ਉਹ ਕੀ ਨਾਮ ਆਪਣਾ?
ਮੇਰਾ ਨਾਮ ਲੱਕੀ ਹੈ ਜੀ।
ਲੱਕੀ, ਕੀ ਹਾਦਸਾ ਵਾਪਰਿਆ, ਕਿੱਦਾਂ ਵਾਪਰਿਆ ਇਹ?
ਇਹ ਕੁਛ ਤਾਂ ਧੁੰਦ ਕਰਕੇ ਜੀ ਤੇ ਕੁਛ ਓਵਰ ਸਪੀਡ ਸੀਗੀ ਗੱਡੀ, ਥੋੜਾ ਬ੍ਰੇਕ ਨਹੀਂ ਮੰਨੀ, ਬ੍ਰੇਕ ਨਹੀਂ ਲੱਗੀ ਯਕਦਮ ਧੁੰਦ ਕਰਕੇ ਕਾਰ ਅੱਗੇ ਵਾਲੀ ਥੋੜਾ ਦਿੱਕਤ ਆ ਗਈ ਦੇਖਣ 'ਚ।
ਡਰਾਈਵਰ ਦਾ ਕੀ ਨਾਂ ਜਿਹੜਾ ਚਲਾ ਰਿਹਾ ਹੈਗਾ?
ਲੱਕੀ ਜੀ।
ਕਿੱਥੋਂ ਦਾ ਜੀ ਉਹ?
ਉਹ ਅਬੋਹਰ ਸ਼ਹਿਰ ਦਾ ਜੀ।
ਤੇ ਕਿੱਥੋਂ ਦਾ ਕੀ ਵਿੱਚ ਲੱਦਿਆ ਤੇ ਕਿੱਥੇ ਜਾਣਾ ਹੈਗਾ?
ਕਿੰਨੂ ਭਰਿਆ ਹੋਇਆ ਸੀਗਾ ਜੀ, ਇਹ ਅਬੋਹਰ ਤੋਂ ਲੈ ਕੇ ਆਏ ਸੀ, ਜੰਮੂ ਜਾਣਾ ਸੀ ਜੀ। ਹਾਂਜੀ।
ਕਿੰਨੇ ਵਜੇ ਘਟਨਾ ਵਾਪਰੀ ਹੈ?
ਇਹ ਘਟਨਾ ਆਈ ਤਕਰੀਬਨ 9 ਵਜੇ ਦਾ ਟਾਈਮ ਸੀਗਾ ਜੀ।
ਬਚਾਅ ਹੀ ਹੈ ਸਾਰੇ ਦਾ?
ਹਾਂਜੀ, ਸਾਰੇ ਦਾ ਬਚਾਅ, ਮਾਮੂਲੀ ਸੱਟਾਂ ਲੱਗੀਆਂ ਜੀ। ਮੇਨ ਕਾਰਨ ਧੁੰਦ ਦਾ ਜੀ, ਧੁੰਦ ਕਰਕੇ ਇਹ ਹਾਦਸਾ ਹੋਇਆ ਜੀ।
ਮੌਕੇ ਤੇ।
ਹਾਂਜੀ।
ਮੌਕੇ ਤੇ ਕੌਣ ਆਇਆ ਹੁਣ ਤੇ?
ਮੌਕੇ ਤੇ ਐਸਐਸਪੀ ਪੁਲਿਸ ਮੌਕੇ ਤੇ ਆ ਗਈ ਤੇ ਟ੍ਰੈਫਿਕ ਕੰਟਰੋਲ ਕੀਤਾ ਜੀ ਉਹਨਾਂ ਨੇ, ਤਾਂ ਨੁਕਸਾਨ ਨੁਕਸੂਨ ਜੋ ਦੋ ਸਵਾਰ ਸੀਗੇ ਜੀ ਕਾਰ 'ਚ।
ਕਾਰ 'ਚ ਕਿੰਨੇ ਸਵਾਰੀ ਦੇ? ਬਚਾਅ ਹੀ ਉਹਨਾਂ ਦਾ?
ਹਾਂਜੀ, ਉਹਨਾਂ ਦਾ ਬਚਾਅ ਹੀ ਹੈ ਜੀ।
ਕਿਹਨੂੰ ਕੱਢਿਆ ਕਾਰ ਵਿੱਚੋਂ ਉਹਨਾਂ ਨੇ?
ਕਾਰ ਵਿੱਚੋਂ ਐਸਐਸਪੀ ਸਾਹਿਬ ਉਹਨਾਂ ਨੇ ਕੱਢਿਆ ਜੀ, ਐਸਐਸਐਫ ਵਾਲਿਆਂ ਨੇ ਜੀ।
ਉਹਨਾਂ ਨੇ ਕੱਢਿਆ?
ਹਾਂਜੀ, ਐਸਐਸਐਫ ਵਾਲਿਆਂ ਨੇ ਕੱਢਿਆ ਜੀ।
ਮੇਰਾ ਨਾਮ ਰਣਜੀਤ ਸਿੰਘ ਹੈ ਤੇ ਆਪਾਂ ਜਿਮ ਤੋਂ ਆਉਂਦੇ ਬਟਾਲੇ ਵਾਲੀ ਸਾਈਡ ਤੋਂ, ਤੇ ਆਪਾਂ ਇੱਥੋਂ ਟਰਨ ਲੈ ਕੇ ਆਪਣੇ ਬੱਸ ਸਟੈਂਡ ਵਾਲੀ ਸਾਈਡ ਨੂੰ ਮੁੜਨਾ ਸੀ। ਮਗਰੋਂ ਟਰੱਕ ਬੜੀ ਤੇਜ਼ ਆਇਆ ਤੇ ਇੱਥੇ ਬੈਰੀਕੇਡ ਲੱਗੇ ਸੀ, ਇਹਦੇ ਕੋਲ ਆਪਣਾ ਆਪ ਕੰਟਰੋਲ ਨਹੀਂ ਹੋਇਆ ਤੇ ਸਾਡੀ ਗੱਡੀ ਦੇ ਉੱਤੇ ਆ ਡਿੱਗਿਆ। ਆਪਾਂ ਤਿੰਨ ਜਾਣੇ ਸਵਾਰੀ।
ਸਾਰੇ ਠੀਕ ਠਾਕ?
ਹਾਂ, ਸਾਰੇ ਠੀਕ ਠਾਕ ਨੇ, ਪਰ ਬਚਾਅ ਹੀ ਹੋ ਗਿਆ ਜੀ।
ਮੇਰਾ ਨਾਮ ਸਤਵਿੰਦਰ ਮਸੀਹ ਹੈ ਜੀ। ਬੱਬਰੀ ਨਾਕੇ ਤੇ ਮੈਂ ਤੈਨਾਤ ਹਾਂ। ਬੱਬਰੀ ਨਾਕੇ ਤੇ ਮੈਂ ਖੜਾ ਸੀ ਜਦੋਂ ਆ ਕੇ ਤੇ ਕਰੀਬ 8:35 ਮਿੰਟ ਤੇ ਅੱਗੇ ਗੱਡੀ ਆ ਰਹੀ ਸੀ ਐਸ ਕਰੂਸ, ਉਹਦੇ ਪਿੱਛੇ ਟਰੱਕ ਆ ਰਿਹਾ ਸੀ। ਜਦੋਂ ਇਹ ਨਾਕੇ ਦੇ ਤੇ ਉਹ ਮੋੜ ਕੱਟਣ ਲੱਗਾ ਟਰੱਕ ਵਾਲਾ, ਜਿਹੜੀ ਗੱਡੀ ਗਾੜੀ ਕਰੂਸ ਸੀ ਉਹ ਗਾੜੀ ਹੌਲੀ ਹੋ ਗਈ, ਟਰੱਕ ਵਾਲੇ ਕੋਲ ਕੰਟਰੋਲ ਨਹੀਂ ਹੋਇਆ, ਉਹ ਪਠਾਨਕੋਟ ਮੋੜ ਲੱਗਾ, ਅਚਾਨਕ ਪਲਟ ਗਿਆ।
ਕੋਈ ਸਰ ਜਾਨੀ ਮਾਲੀ ਦਾ ਨੁਕਸਾਨ ਹੋਇਆ ਕੋਈ?
ਨਹੀਂ, ਬਚਾਅ ਹੋ ਗਿਆ ਹੈ। ਟਰੱਕ ਵਾਲੇ ਸੱਟ ਲੱਗੀ ਆ, ਉਹ ਦਾਖਲ ਕਰਾਇਆ ਗਿਆ ਹਸਪਤਾਲ। ਤਿੰਨ ਨੌਜਵਾਨ ਕਾਰ 'ਚ ਖੜੇ ਵਿੱਚ ਹੀ ਤੇ ਤਿੰਨ ਹੀ ਟਰੱਕ 'ਚ ਸੀ। ਬਿਲਕੁਲ ਤਿੰਨੇ ਸਹੀ ਸਭ। ਆਈਓ ਸਾਹਿਬ ਆ ਗਏ ਨੇ, ਅਗਲੀ ਕਾਨੂੰਨੀ ਕੋਈ ਕਰਨੀ ਜੋ ਕਰਨੀ ਨੇ।